ਸਾਹਮਣੇ ਨਿਰਮਲ, ਇੱਕ ਪਾਸੇ ਲੋਪੋਕੇ ਹਰਿਆਣੇ ਵਾਲਾ ਜਿਹਦਾ ਦੌਰ ਚੱਲਦਾ। ਉਹ ਕਹਿੰਦੇ ਨੌਜਵਾਨ ਅੱਜ ਦੇ ਦੌਰ ਦੇ। ਆਹ ਸ਼ੀਲੂ ਨੇ ਵੇਖੋ ਗੱਡਾ ਡਹੀਆਂ ਤੇ ਕਰ ਦਿੱਤਾ।
ਦੇ ਖੇਤ ਵੇਖਣੇ ਆ, ਇਹ ਬਰਕੇ ਦੇ ਜ਼ੋਰ ਤੇ ਲੱਗੂਗਾ।
ਮੇਰੇ ਵੀਰ ਪੁੱਜੇ ਹੋਏ ਐ। ਮੈਂ ਪਹਿਲਾਂ ਵੀ ਗੱਲ ਕੀਤੀ ਐ ਵੀ ਧੀਰਪੁਰ ਦੇ ਸਰਦਾਰ ਗੁਰਦੇਵ ਸਿੰਘ ਦੇਬੂ, ਜਿਨ੍ਹਾਂ ਨੂੰ ਪਾਣੀ ਵਿੱਚ ਬਾਲ ਕੇ ਸ਼ਹੀਦ ਕੀਤਾ ਗਿਆ ਹੈ, ਉਹਨਾਂ ਦੇ ਬ੍ਰਦਰ ਮੇਰੇ ਵੀਰੋ ਸਰਦਾਰ ਅਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਹੋਏ ਐ। ਆਓ ਸਾਹਮਣੇ ਨਿਰਮਲ, ਇੱਕ ਪਾਸੇ ਲੋਪੋਕੇ ਵਾਲਾ ਤੇ ਦੂਸਰੇ ਪਾਸੇ ਸ਼ੀਲੂ। ਔਰ ਨੰਬਰ ਜਿਹੜਾ ਹੈ, ਆਓ ਲੋਪੋਕੇ ਵਾਲਾ ਹੈ। ਮੇਰੇ ਵੀਰੋ, ਮਾਝੇ ਵਾਲਾ ਕਬੱਡੀ ਪਾ ਰਿਹਾ ਹੈ। ਇਹ ਨੌਜਵਾਨ ਨਿਰਮਲ ਹੈ ਲੋਪੋਕੇ ਪਿੰਡ ਵਾਲਾ, ਅਟਾਰੀ ਬਾਰਡਰ ਦੇ ਲਾਗੇ ਕਰਕੇ ਮੇਰੇ ਵੀਰੋ ਦਾ ਨਗਰ ਹੈ। ਪਰ ਸ਼ੀਲੂ ਹਰਿਆਣੇ ਵਾਲਾ ਜਿਹਦਾ ਦੌਰ ਚੱਲਦਾ, ਉਹ ਮੁੰਡਾ ਢਾਹ ਢਾਹ ਕੇ ਹਿੱਕ ਤੇ ਬਹਿੰਦਾ, ਇਹਨੇ ਭੁਲੱਥਾਂ ਤੋਂ ਹਾਰ ਲੈ ਜਿੱਤਿਆ ਹੈ। ਇਹ ਕਹਿੰਦੇ ਨੌਜਵਾਨ ਅੱਜ ਦੇ ਦੌਰ ਦੇ ਵਿੱਚ ਛਾਇਆ ਹੋਇਆ ਹੈ।
ਕਹਿੰਦੇ ਤਾਂ ਹੀ ਤੇ ਆਇਆ ਹੋਇਆ ਹੈ। ਆਏ ਦਿਲ ਦੇ ਬੰਦਿਆਂ ਦੇ ਸੁਖੇ ਦਾ ਕਹਿੰਦੇ ਤੇਮੋਵਾਲ ਪਿੰਡ ਹੈ। ਔਰ ਉੱਥੇ ਕਹਿੰਦੇ ਪਾਲ ਜੀ ਸਾਡੇ ਢਿੱਲਵਾਂ ਵਾਲੇ, ਸਾਡੇ ਢਿੱਲੋਂ ਸਾਹਿਬ, ਮਨਪ੍ਰੀਤ ਗਰੇਵਾਲ ਉਹਨਾਂ ਦੀ ਕਹਿੰਦੇ ਇੱਕ ਵੱਡੀ ਖੇਡ ਕਲੱਬ ਹੈ। ਆ ਸ਼ੀਲੂ ਆ ਬਸੰਤ ਸਿੰਘ।
ਆਹ ਸ਼ੀਲੂ ਨੇ ਵੇਖੋ ਗੱਡਾ ਡਹੀਆਂ ਤੇ ਕਰ ਦਿੱਤਾ ਹੈ। ਆਹ ਦੋ ਬੱਬਰ ਸ਼ੇਰ ਭਿੜੇ ਆ ਕਿ ਨਿਰਮਲ ਲੋਪੋਕੇ ਵਾਲੇ। ਉਹ ਦਿੱਲੀ ਵੀ ਜਿੱਤ ਕੇ ਛਡਾਏ, ਉਹੀ ਦਿੱਲੀ ਨੱਪਦੀ ਅੱਜ ਕੱਲ ਰਾਜਾਂ ਨੂੰ, ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ। ਪਰ ਸਾਹਮਣੇ ਸ਼ੀਲੂ ਹਰਿਆਣੇ ਵਾਲਾ, ਆਓ ਇੱਕ ਪਾਸੇ ਨਿਰਮਲ, ਫੜਿਆ ਗੁੱਟ, ਪਰ ਨੰਬਰ ਨਿਰਮਲ ਨੇ ਜੋੜ ਦਿੱਤਾ ਹੈ। ਨੰਬਰ ਕਹਿੰਦੇ ਲੋਪੋਕੇ ਵਾਲੇ ਨੇ ਖੇਡ ਰਿਹਾ ਹੈ ਔਰ ਨਿਰਮਲ ਲੋਪੋਕੇ
ਆਪਣੀ ਟੀਮ ਲਈ ਆਓ ਕਹਿੰਦੇ ਲੋਪੋਕੇ ਵਾਲਾ ਕਬੱਡੀ ਪਾ ਰਿਹਾ, ਅਟਾਰੀ ਬਾਰਡਰ ਦਾ ਇਲਾਕਾ ਹੈ, ਕੰਡਿਆਲੀ ਤਾਰ ਹੈ। ਇੱਕ ਪਾਸੇ ਉਹ ਲੋਕ ਹੈ ਜਿਹੜੇ ਕਹਿੰਦੇ ਅਸੀਂ ਹਰਿਮੰਦਰ ਸਾਹਿਬ ਦੇਖਣਾ, ਦੂਜੇ ਪਾਸੇ ਉਹ ਬੈਠੇ ਜਿਹੜੇ ਕਹਿੰਦੇ ਬਾਬੇ ਦੇ ਖੇਤ ਵੇਖਣੇ ਆ। ਇਹ ਬਰਕੇ ਦੇ ਜ਼ੋਰ ਤੇ ਲੱਗੂਗਾ ਕਮਾਲ।
ਲਓ ਸਾਹਮਣੇ ਨੰਬਰ ਧਾਵੀ।